ਭਗਤਾ ਜੈਕਾਰਾ, ਜੈ ਜੈ ਲਾ ਭਗਤਾ ਜੈਕਾਰਾ, ਮੰਦਰ ਨੇੜੇ ਆ ਗਿਆ, ਮੰਦਰ ਨੇੜੇ ਆ ਗਿਆ। ਆ ਜਾਓ ਬਈ, ਆ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਪੰਥ ਅਕਾਲੀ ਦਸਮੇਸ਼ ਤਰਨਾ ਦਲ ਮਿਸਲ ਸ਼ਹੀਦ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ, 1300 ਘੋੜਸਵਾਰ ਚੱਲਦਾ ਵਹੀਰ ਚੱਕਰਵਰਤੀ ਨਿਹੰਗ ਸਿੰਘ ਪੰਜਾਬ ਭਾਰਤ ਦੇ ਮੌਜੂਦਾ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ ਦੁਆਰਾ ਬਰਨਾਲਾ ਜ਼ਿਲ੍ਹੇ ਦੇ ਵਿੱਚ ਦਾਸ ਨੂੰ ਸੇਵਾਦਾਰ ਲਗਾਇਆ ਗਿਆ ਹੈ। ਤੋ ਸੇਵਾਦਾਰਾਂ ਨੂੰ ਮੁੱਖ ਰੱਖਦੇ ਹੋਏ ਕੱਲ੍ਹ ਦੀ ਜੋ ਵੀਡੀਓ ਸੋਸ਼ਲ ਮੀਡੀਆ ਤੇ ਪਿੰਡ ਧਨੇਰ ਦੀ ਚੱਲ ਰਹੀ ਆ, ਜੋ ਕਿ ਸਿੰਘ ਇੱਕ ਜਗਰਾਤੇ ਤੇ ਨੱਚ ਰਿਹਾ ਸੀ, ਅਸੀਂ ਉਸ ਨਗਰ ਦੇ ਵਿੱਚ ਪਹੁੰਚੇ ਹੋਏ ਹਾਂ। ਪਿੰਡ ਦੀ ਪੰਚਾਇਤ ਤੇ ਸਮੂਹ ਨਗਰ ਨਿਵਾਸੀ ਇਸ ਟਾਈਮ ਗੁਰਦੁਆਰਾ ਸਾਹਿਬ ਵਿਖੇ ਹਾਜ਼ਰ ਨੇ ਤੇ ਇਹ ਸਿੰਘ ਤੋਂ ਅਸੀਂ ਗੱਲਬਾਤ ਕੀਤੀ ਹੈ ਸਵੇਰੇ ਮਾਰਨਿੰਗ ਟਾਈਮ ਦਾ ਆ ਕੇ, ਤੇ ਇਹ ਸਿੰਘ ਨੇ ਉਹ ਚੀਜ਼ ਦੀ ਗਲਤੀ ਮੰਨਦੇ ਹੋਏ ਆਪਦੇ ਮੂੰਹੋਂ ਹੁਣ ਉਹ ਗਲਤੀ ਨੂੰ ਕਬੂਲੂਗਾ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਜਿਹੜੀ ਗਲਤੀ ਹੋਈ ਆ ਉਹ ਮਾਫ ਕਰਿਓ ਸੱਚੇ ਪਾਤਸ਼ਾਹ। ਜਾਣੀ ਵੀਰ ਜੀ, ਅੱਗੇ ਵੀ ਬੇਨਤੀ ਆ, ਜਦੋਂ ਆਪਣੇ ਨਿਹੰਗ ਸਿੰਘਾਂ ਦੀ ਛਾਉਣੀ ਦੇ ਵਿੱਚੋਂ ਕਿਤੇ ਵੀ ਜਿੱਥੇ ਵੀ ਛਾਉਣੀ ਆ ਨਿਹੰਗਾਂ ਸਿੰਘਾਂ ਦੀ, ਉਹਨਾਂ ਤੋਂ ਮਾਫੀ ਚਾਹੁੰਦੇ ਆ। ਜੇ ਕੋਈ ਗਲਤੀ ਵੀ ਹੋ ਗਈ, ਬਹੁਤ ਵੱਡੀ ਹੋਈ ਆ, ਪਰ ਮਹਾਰਾਜ ਦੇ ਚਰਨਾਂ 'ਚ ਖੜ੍ਹੇ ਆ। ਜੇ ਕੋਈ ਗਲਤੀ ਵੀ ਹੋ ਗਈ, ਮਹਾਰਾਜ ਆਪ ਮਾਫ ਕਰਨਗੇ। ਤੇ ਥੋਤੋਂ ਵੀ ਮਾਫੀ ਚਾਹੁੰਦੇ ਆ, ਨਿਹੰਗਾਂ ਸਿੰਘਾਂ ਤੋਂ, ਭੈਣ ਭਾਈਆਂ ਤੋਂ, ਆਪਦਿਆਂ ਤੋਂ, ਪਿੰਡ ਧਨੇਰ ਤੋਂ ਵੀ ਮਾਫੀ ਚਾਹੁੰਦੇ ਆ। ਪਰ ਪਰਮਾਤਮਾ ਇਹ ਗੱਲਾਂ ਤੋਂ ਅੱਗੇ ਤੋਂ ਅਕਲ ਬੁੱਧੀ ਚੰਗੀ ਬਖਸ਼ੇ, ਕਿਰਪਾ ਕਰੇ ਮਹਾਰਾਜ। ਪਰ ਨਿਹੰਗਾ ਸਿੰਘ ਜਦੋਂ ਵੀ ਕੋਈ ਵੀ ਸਿੰਘ ਟੱਕਰਦਾ ਆਪਾਂ ਨੂੰ, ਵੀ ਕੋਈ ਵੀ ਮਿਲਦਾ ਵੀ ਆਹ ਤੂੰ ਨਿਹੰਗ ਸਿੰਘਾਂ ਦੇ ਉੱਤੇ ਕਿਤੇ ਜਗਰਾਤੇ ਤੇ ਨੱਚਿਆ ਸੀ, ਆਪਾਂ ਮਾਫੀ ਚਾਹੁੰਦੇ ਹਾਂ। ਮਹਾਰਾਜ ਕਿਰਪਾ ਕਰਿਓ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸੇ ਨਾਲ ਸੰਬੰਧ ਨਹੀਂ ਹੈਗਾ ਆਪਣਾ, ਆਏਂ ਨਹੀਂ ਹੈਗਾ ਵੀ ਇੱਧਰੋਂ ਇੱਧਰ ਆਏ ਆ, ਵੀ ਹੈ ਸਭ ਨਾਲ ਪ੍ਰੇਮ ਆ ਤੇ ਉਹ ਵੀ ਇਹ ਪਾਸੇ ਵੱਟ ਕੇ ਖੁਸ਼ ਨਹੀਂ ਹੈਗੇ। ਪਰ ਨਿਹੰਗ ਸਿੰਘ ਗੁਰੂ ਦੇ ਸਿੱਖ ਆਂ ਗੁਰੂ ਦੇ, ਪਰ ਨੰਗੇ ਪੈਰੀਂ ਰਿਹਾ ਸੀ, ਪਰ ਗੁਰੂ ਤੋਂ ਮੰਗ ਕੇ ਚੋਲਾ ਗੁਰੂ ਦੇ ਚਰਨਾਂ 'ਚ ਆ ਕੇ ਪਾਇਆ ਸੀ, ਪਰ ਕਿਸੇ ਤੋਂ ਮੰਗਣ ਦੀ ਕੋਸ਼ਿਸ਼ ਨਹੀਂ ਕੀਤੀ ਸੀ। ਪਰ ਮਹਾਰਾਜ ਤੋਂ ਹਜ਼ੂਰੀ 'ਚ ਖੜ੍ਹ ਕੇ ਛਿੱਤਰ ਖਾ ਕੇ ਵੀ ਮੈਂ ਸਿੱਧੇ ਰਸਤੇ ਪੈਣ ਦੀ ਤਿਆਰੀ ਕਰ ਰਿਹਾ ਵੀ ਮਹਾਰਾਜ ਸਿੱਧੇ ਰਸਤੇ ਪਾ, ਪਰ ਹੋਰ ਤੋਂ ਮੈਂ ਫਾਲਤੂ ਗੱਲਾਂ ਨਹੀਂ ਕਹਾ ਕੇ ਖੁਸ਼ ਹੈਗਾ ਤੇ ਆਪਦੇ ਗੁਰੂ ਤੋਂ ਡਰ ਕੇ ਕਹਿਣਾ ਵੀ ਮਹਾਰਾਜ ਅਕਲ ਬੁੱਧੀ ਚੰਗੀ, ਦਿਮਾਗ ਚੰਗਾ ਬਖਸ਼ੀਂ। ਨਿਹੰਗਾਂ ਸਿੰਘਾਂ ਦੀ ਛਾਉਣੀ ਜਿੱਥੇ ਵੀ ਹੈਗੀ ਆ, ਪਰ ਉਹਨਾਂ ਤੋਂ ਡਰ ਕੇ ਕਹਿੰਦੇ ਆ ਵੀ ਨਾ, ਆਪਦੇ ਭੈਣ ਭਾਈ ਆ, ਫੌਜ ਸਾਡੀ ਗੁਰੂ ਦੀ ਆ, ਪਰ ਅਸੀਂ ਮਾਫੀ ਚਾਹੁੰਦੇ ਆ ਜੇ ਕੋਈ ਗਲਤੀ ਹੋ ਗਈ ਇਹ ਵੀ, ਪਰ ਸਿਰ ਝੁਕਾ ਕੇ ਮਾਫੀ ਚਾਹੁੰਦਾ, ਗਲਤੀਆਂ ਭੁੱਲਾਂ ਚੁੱਕ ਮਾਫ ਕਰਿਓ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।